ਸਾਧ ਸੰਗਤ, ਗੁਰਸਿੱਖੋ, ਜੇ ਬਚਨ ਸੁਣਨ ਵੱਲ ਧਿਆਨ ਹੋਵੇ ਨਾ, ਬੋਲਣ ਨੂੰ ਜੀ ਨਾ ਕਰੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨਾ ਲਿਆਓ ਰੁਮਾਲੇ, ਤੁਹਾਡੀ ਸੇਵਾ ਅਕਾਰਥ ਜਾਣੀ ਜੇ, ਕਿਸੇ ਕੰਮ ਨਹੀਂ ਆਉਣੀ। ਮੈਂ ਕਹਿ ਰਿਹਾ ਇੱਥੇ ਬਹਿ ਕੇ, ਦਿਲ ਨਾ ਟੁੱਟੇ ਤੁਹਾਡਾ। ਔਰ ਇੰਨੇ ਨੁਕਸਾਨ ਪਤਾ ਕੀ ਕਰਨਾ, ਲੋਕਾਂ ਦੇ ਸਾਹ ਲੈਣ 'ਚ ਦਿੱਕਤ ਆਉਣਾ, ਇਹਨੂੰ ਅੱਗ ਲਾ ਕੇ ਸਾੜਨਾ ਪੈਣਾ ਹੈ। ਤੁਸੀਂ ਨਾ ਪਾਪਾਂ ਦੇ ਭਾਗੀ ਬਣੋ, ਹੱਥ ਜੋੜ ਕੇ ਬੇਨਤੀ ਪੰਥ ਨੂੰ, ਨਾ ਢੇਰ ਲਾਓ। ਥੋੜਾ ਜਿਹਾ ਜਿਹੜਾ ਗੁਰੂ ਨੇ ਕਿਹਾ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਕੁਝ ਦੇਣ ਲੱਗਿਆਂ ਵੀ ਇਹ ਸਮਝ ਲਈਏ ਵੀ ਹਾੜ ਦਾ ਮਹੀਨਾ ਹੋਵੇ ਤੇ ਅਸੀਂ ਕਹੀਏ ਵੀ ਨਹੀਂ ਤੱਤੇ ਪਾਣੀ ਨਾਲ ਨਹਾਉਣਾ, ਇਹ ਸਿਆਣਪ ਨਹੀਂ ਹੁੰਦੀ। ਉਹਨੂੰ ਜ਼ਰੂਰਤ ਕਾਹਦੀ ਹੈ, ਇਹ ਸਮਝਣ ਦਾ ਯਤਨ ਕਰੀਏ। ਆ ਦਿਖਾਓ ਮੈਨੂੰ, ਮੈਂ ਇਹ ਪੰਥ ਨੂੰ ਦਿਖਾਣਾ ਚਾਹੁੰਦਾ। ਇਹ ਇੱਕ ਸੈਕਿੰਡ ਵਿੱਚ ਆਏ ਆ ਪੰਥ ਜੀ, ਤੇ ਇਹ ਕੌਮ ਦਾ ਪੈਸਾ ਹੈ, ਇਹਨੂੰ ਵੇਸਟ ਨਾ ਕਰੋ। ਹੱਥ ਜੋੜ ਕੇ ਬੇਨਤੀ ਹੈ। ਬੜੇ ਸਿੱਖਾਂ ਦੇ ਬੱਚੇ ਤਨ ਤੋਂ ਨੰਗੇ ਫਿਰ ਰਹੇ ਆ, ਢਿੱਡੋਂ ਭੁੱਖੇ ਫਿਰ ਰਹੇ ਆ, ਵਿੱਦਿਆ ਤੋਂ ਹੀਣੇ ਫਿਰ ਰਹੇ ਆ। ਹੱਥ ਬੰਨ੍ਹ ਬੇਨਤੀ ਹੈ ਪੰਥ ਜੀ, ਥੋੜੇ ਜਿਹੇ ਸਿਆਣੇ ਹੋਈਏ। ਮਹਾਰਾਜ ਸਾਨੂੰ ਸੁਮੱਤ ਦੇਵੇ, ਬੁੱਧੀ ਦੇਵੇ ਸਾਨੂੰ। ਸੁਰਤ ਇਕਾਗਰ ਕਰੋ, ਇਹ ਬਚਨਾਂ ਨੂੰ ਸੁਣਨ ਵੱਲ ਧਿਆਨ ਦਿਓ। ਸਾਡਾ ਧਿਆਨ ਖਿੰਡਿਆ ਹੋਇਆ। ਪਿਆਰ ਵਿੱਚ ਜੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੋਸ਼ਨ ਸਾਰੇ ਜਪੋ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਸਾਰਾ ਦਿਨ ਇਹ ਮੱਥਾ ਮਾਰਿਆ ਗਿਆ, ਅਸੀਂ ਤੁਹਾਡੇ ਹਮਦਰਦ ਹਾਂ, ਸਾਡੇ ਜਿਹੜੇ ਲਫ਼ਜ਼ ਨੇ ਉਹ ਤੁਹਾਡੇ ਫਾਇਦੇ ਵਿੱਚ ਨੇ, ਤੁਸੀਂ ਸਮਝ ਕਿਉਂ ਨਹੀਂ ਰਹੇ?
ਸੰਗਤ ਜੀ, ਬੇਨਤੀ ਨੂੰ ਧਿਆਨ ਨਾਲ ਸੁਣਨਾ।
ਸਕੀਏ ਸਾਧ ਸੰਗਤ, ਗੁਰਸਿੱਖੋ, ਜੇ ਬਚਨ ਸੁਣਨ ਵੱਲ ਧਿਆਨ ਹੋਵੇ ਨਾ, ਬੋਲਣ ਨੂੰ ਜੀ ਨਾ ਕਰੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨਾ ਲਿਆਓ ਰੁਮਾਲੇ, ਤੁਹਾਡੀ ਸੇਵਾ ਅਕਾਰਥ ਜਾਣੀ ਜੇ, ਕਿਸੇ ਕੰਮ ਨਹੀਂ ਆਉਣੀ। ਮੈਂ ਕਹਿ ਰਿਹਾ ਇੱਥੇ ਬਹਿ ਕੇ, ਦਿਲ ਨਾ ਟੁੱਟੇ ਤੁਹਾਡਾ। ਔਰ ਇੰਨੇ ਨੁਕਸਾਨ ਪਤਾ ਕੀ ਕਰਨਾ, ਲੋਕਾਂ ਦੇ ਸਾਹ ਲੈਣ 'ਚ ਦਿੱਕਤ ਆਉਣਾ, ਇਹਨੂੰ ਅੱਗ ਲਾ ਕੇ ਸਾੜਨਾ ਪੈਣਾ ਹੈ। ਤੁਸੀਂ ਨਾ ਪਾਪਾਂ ਦੇ ਭਾਗੀ ਬਣੋ। ਹੱਥ ਜੋੜ ਕੇ ਬੇਨਤੀ ਪੰਥ ਨੂੰ, ਨਾ ਢੇਰ ਲਾਓ। ਥੋੜਾ ਜਿਹਾ ਜਿਹੜਾ ਗੁਰੂ ਨੇ ਕਿਹਾ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਕੁਝ ਦੇਣ ਲੱਗਿਆਂ ਵੀ ਇਹ ਸਮਝ ਲਈਏ ਵੀ ਹਾੜ ਦਾ ਮਹੀਨਾ ਹੋਵੇ ਤੇ ਅਸੀਂ ਕਹੀਏ ਵੀ ਨਹੀਂ ਤੱਤੇ ਪਾਣੀ ਨਾਲ ਨਹਾਉਣਾ, ਇਹ ਸਿਆਣਪ ਨਹੀਂ ਹੁੰਦੀ। ਉਹਨੂੰ ਜ਼ਰੂਰਤ ਕਾਹਦੀ ਹੈ, ਇਹ ਸਮਝਣ ਦਾ ਯਤਨ ਕਰੀਏ। ਆ ਦਿਖਾਓ ਮੈਨੂੰ, ਮੈਂ ਇਹ ਪੰਥ ਨੂੰ ਦਿਖਾਣਾ ਚਾਹੁੰਦਾ। ਇਹ ਇੱਕ ਸੈਕਿੰਡ ਵਿੱਚ ਆਏ ਆ ਪੰਥ ਜੀ, ਤੇ ਇਹ ਕੌਮ ਦਾ ਪੈਸਾ ਹੈ, ਇਹਨੂੰ ਵੇਸਟ ਨਾ ਕਰੋ। ਹੱਥ ਜੋੜ ਕੇ ਬੇਨਤੀ ਹੈ। ਬੜੇ ਸਿੱਖਾਂ ਦੇ ਬੱਚੇ ਤਨ ਤੋਂ ਨੰਗੇ ਫਿਰ ਰਹੇ ਆ, ਢਿੱਡੋਂ ਭੁੱਖੇ ਫਿਰ ਰਹੇ ਆ, ਵਿੱਦਿਆ ਤੋਂ ਹੀਣੇ ਫਿਰ ਰਹੇ ਆ। ਹੱਥ ਬੰਨ੍ਹ ਬੇਨਤੀ ਹੈ ਪੰਥ ਜੀ, ਥੋੜੇ ਜਿਹੇ ਸਿਆਣੇ ਹੋਈਏ। ਮਹਾਰਾਜ ਸਾਨੂੰ ਸੁਮੱਤ ਦੇਵੇ, ਬੁੱਧੀ ਦੇਵੇ ਸਾਨੂੰ। ਸੁਰਤ ਇਕਾਗਰ ਕਰੋ, ਇਹ ਬਚਨਾਂ ਨੂੰ ਸੁਣਨ ਵੱਲ ਧਿਆਨ ਦਿਓ। ਸਾਡਾ ਧਿਆਨ ਖਿੰਡਿਆ ਹੋਇਆ। ਪਿਆਰ ਵਿੱਚ ਜੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੋ ਛੰਦ ਸਾਰੇ ਜਪੋ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ। ਸਾਰਾ ਦਿਨ ਇਹ ਮੱਥਾ ਮਾਰਿਆ ਗਿਆ, ਅਸੀਂ ਤੁਹਾਡੇ ਹਮਦਰਦ ਹਾਂ, ਸਾਡੇ ਜਿਹੜੇ ਲਫ਼ਜ਼ ਨੇ ਉਹ ਤੁਹਾਡੇ ਫਾਇਦੇ ਵਿੱਚ ਨੇ, ਤੁਸੀਂ ਸਮਝ ਕਿਉਂ ਨਹੀਂ ਰਹੇ?
ਸੰਗਤ ਜੀ, ਬੇਨਤੀ ਨੂੰ ਧਿਆਨ ਨਾਲ ਸੁਣਨਾ।
ਸਕੀਏ ਸਾਧ ਸੰਗਤ। ਗੁਰਸਿੱਖੋ, ਜੇ ਬਚਨ ਸੁਣਨ ਵੱਲ ਧਿਆਨ ਹੋਵੇ ਨਾ, ਬੋਲਣ ਨੂੰ ਜੀ ਨਾ ਕਰੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨਾ ਲਿਆਓ ਰੁਮਾਲੇ, ਤੁਹਾਡੀ ਸੇਵਾ ਅਕਾਰਥ ਜਾਣੀ ਜੇ, ਕਿਸੇ ਕੰਮ ਨਹੀਂ ਆਉਣੀ। ਮੈਂ ਕਹਿ ਰਿਹਾ ਇੱਥੇ ਬਹਿ ਕੇ, ਦਿਲ ਨਾ ਟੁੱਟੇ ਤੁਹਾਡਾ। ਔਰ ਇੰਨੇ ਨੁਕਸਾਨ ਪਤਾ ਕੀ ਕਰਨਾ, ਲੋਕਾਂ ਦੇ ਸਾਹ ਲੈਣ 'ਚ ਦਿੱਕਤ ਆਉਣਾ, ਇਹਨੂੰ ਅੱਗ ਲਾ ਕੇ ਸਾੜਨਾ ਪੈਣਾ ਹੈ। ਤੁਸੀਂ ਨਾ ਪਾਪਾਂ ਦੇ ਭਾਗੀ ਬਣੋ। ਹੱਥ ਜੋੜ ਕੇ ਬੇਨਤੀ ਪੰਥ ਨੂੰ, ਨਾ ਢੇਰ ਲਾਓ। ਥੋੜਾ ਜਿਹਾ ਜਿਹੜਾ ਗੁਰੂ ਨੇ ਕਿਹਾ ਨਾ, ਅਕਲੀ ਸਾਹਿਬ ਸੇਵੀਐ, ਅਕਲੀ ਕੀਜੈ ਦਾਨ। ਕੁਝ ਦੇਣ ਲੱਗਿਆਂ ਵੀ ਇਹ ਸਮਝ ਲਈਏ ਵੀ ਹਾੜ ਦਾ ਮਹੀਨਾ ਹੋਵੇ ਤੇ ਅਸੀਂ ਕਹੀਏ ਵੀ ਨਹੀਂ ਤੱਤੇ ਪਾਣੀ ਨਾਲ ਨਹਾਉਣਾ, ਇਹ ਸਿਆਣਪ ਨਹੀਂ ਹੁੰਦੀ। ਉਹਨੂੰ ਜ਼ਰੂਰਤ ਕਾਹਦੀ ਹੈ, ਇਹ ਸਮਝਣ ਦਾ ਯਤਨ ਕਰੀਏ। ਆ ਦਿਖਾਓ ਮੈਨੂੰ, ਮੈਂ ਇਹ ਪੰਥ ਨੂੰ ਦਿਖਾਣਾ ਚਾਹੁੰਦਾ। ਇਹ ਇੱਕ ਸੈਕਿੰਡ ਵਿੱਚ ਆਏ ਆ ਪੰਥ ਜੀ, ਤੇ ਇਹ ਕੌਮ ਦਾ ਪੈਸਾ ਹੈ, ਇਹਨੂੰ ਵੇਸਟ ਨਾ ਕਰੋ। ਹੱਥ ਜੋੜ ਕੇ ਬੇਨਤੀ ਹੈ। ਬੜੇ ਸਿੱਖਾਂ ਦੇ ਬੱਚੇ ਤਨ ਤੋਂ ਨੰਗੇ ਫਿਰ ਰਹੇ ਆ, ਢਿੱਡੋਂ ਭੁੱਖੇ ਫਿਰ ਰਹੇ ਆ, ਵਿੱਦਿਆ ਤੋਂ ਹੀਣੇ ਫਿਰ ਰਹੇ ਆ। ਹੱਥ ਬੰਨ੍ਹ ਬੇਨਤੀ ਹੈ ਪੰਥ ਜੀ, ਥੋੜੇ ਜਿਹੇ ਸਿਆਣੇ ਹੋਈਏ। ਮਹਾਰਾਜ ਸਾਨੂੰ ਸੁਮੱਤ ਦੇਵੇ, ਬੁੱਧੀ ਦੇਵੇ ਸਾਨੂੰ। ਸੁਰਤ ਇਕਾਗਰ ਕਰੋ, ਇਹ ਬਚਨਾਂ ਨੂੰ ਸੁਣਨ ਵੱਲ ਧਿਆਨ ਦਿਓ। ਸਾਡਾ ਧਿਆਨ ਖਿੰਡਿਆ ਹੋਇਆ। ਪਿਆਰ ਵਿੱਚ ਜੁੜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਦੋ ਛੰਦ ਸਾਰੇ ਜਪੋ, ਵਾਹਿਗੁਰੂ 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 ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ। ਸਾਰਾ ਦਿਨ ਇਹ ਮੱਥਾ ਮਾਰਿਆ ਗਿਆ, ਅਸੀਂ ਤੁਹਾਡੇ ਹਮਦਰਦ ਹਾਂ, ਸਾਡੇ ਜਿਹੜੇ ਲਫ਼ਜ਼ ਨੇ ਉਹ ਤੁਹਾਡੇ ਫਾਇਦੇ ਵਿੱਚ ਨੇ, ਤੁਸੀਂ ਸਮਝ ਕਿਉਂ ਨਹੀਂ ਰਹੇ?
ਸੰਗਤ ਜੀ, ਬੇਨਤੀ ਨੂੰ ਧਿਆਨ ਨਾਲ ਸੁਣਨਾ।
ਸਕੀਏ ਸਾਧ ਸੰਗਤ। ਗੁਰਸਿੱਖੋ, ਜੇ ਬਚਨ ਸੁਣਨ ਵੱਲ ਧਿਆਨ ਹੋਵੇ ਨਾ, ਬੋਲਣ ਨੂੰ ਜੀ ਨਾ ਕਰੇ। ਮੇਰੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਨਾ ਲਿਆਓ ਰੁਮਾਲੇ, ਤੁਹਾਡੀ ਸੇਵਾ ਅਕਾਰਥ ਜਾਣੀ ਜੇ, ਕਿਸੇ ਕੰਮ ਨਹੀਂ ਆਣੀ। ਮੈਂ ਕਹਿ ਰਿਹਾ ਇੱਥੇ ਬਹਿ ਕੇ, ਦਿਲ ਨਾ ਟੁੱਟੇ ਤੁਹਾਡਾ।